ਕੰਪਲੇਨੈਂਟ 사доруਾਮ ਨੇ ਦੱਸਿਆ ਕਿ ਉਹਨਾਂ ਨੂੰ ਦੱਤਰ ਮਾਰ ਕੇ ਤੇ ਡਰਾਤਨ ਘਾ ਕੇ ਤੇ ਉਹਨਾਂ ਕੋਲ ਸਨਾਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕਦਮਾ ਦਰਜ ਕੀਤਾ 120 ਨੰਬਰ ਮੁਕਦਮਾ ਥਾਣਾ ਸੁਲਤਾਨਗੜ ਤੇ ਮੁਕਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਨਿਸ਼ਾਦਰਿਏ ਸ਼ੀਟ ਅਸੀਂ ਟੀਮਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਉਰਫ ਕੇਲਾ ਨੂੰ ਉਹਦੇ ਨਾਲ ਹੋਰ ਵੀ ਅਸੀਂ ਤੇ ਸਨੇਚਰਜ਼ ਹੋਰ ਫੜੇ ਜਿਨ੍ਹਾਂ ਤੇ ਅ ਅਰਸ਼ਦੀਪ ਕੇਲਾ ਤੇ ਚਾਰ ਬਕਤ ਮੇ ਦਰਸਿਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ ਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਹੈ ਤੇ ਜਿਹੜੀ ਮੋਢਲੀ ਤਰਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮਿਨਰੀ ਨਨੁਪਛੇਤ ਹੀ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਸੁਲਤਾਨਵਿੰਡ ਥਾਣੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟਰੇਸ ਹੋ ਗਿਆ ਪਰ ਉਦੋਂ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਐ ਦੋ ਦਫ਼ਤਰ ਇੱਕ ਰੋਡ ਤੇ ਇੱਕ ਬਿਨਾ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੇਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਵੀਲ ਕਰਨਗੇ ਤੇ ਕਾਫੀ ਸਾਡੇ ਮੁਕਦਮੇ ਜਿਹੜੇ ਪਹਿਲਾਂ ਦਰਜ ਹੋਏ ਐ ਉਹ ਵੀ ਸੋਲਵ ਕਰਨਗੇ ਥੈਂਕ ਯੂ ਸਰ ਜੇ ਕੋਈ ਮੋਟਰਸਾਈਕਲ ਇਹਦੇ ਕੋਈ ਬਰਾਮਦ ਹੋਇਆ ਚੋਰੀ ਦਾ ਜਾਂ ਕਿਸ ਤਰ੍ਹਾਂ ਦਾ ਉਹ ਹਲੇ ਸਾਨੂੰ ਬਿਨਾ ਨੰਬਰ ਦਾ ਹੋਇਆ ਉਹ ਅਸੀਂ ਹਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸਾਂ ਸਰ ਕਿਹੜੇ ਇਲਾਕਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾ ਹੋ ਰਿਹਾ ਕੀਤੀ ਜਾ ਰਹੀ ਸੀ ਇਹਨਾਂ ਦੇ ਕੋਲੋ ਬੇਸਿਕਲੀ ਸੁਲਤਾਨਪੁਰ ਮਿੰਡ ਏਰੀਆ ਦੇ ਵਿੱਚ ਜ਼ਿਆਦਾ ਲੁੱਟਾ ਹੋ ਕੀਤੀ ਜਾ ਰਹੀ ਸੀ ਸਰ ਇਹਨਾਂ ਦੀ ਉਮਰ ਕੀ ਹੈਗੀ ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਉਮਰ ਜੀ ਇਹ ਕੋ ਕੰਮ ਤਾਂ ਨਾ ਕਰਦੇ ਆ ਜੀ ਕਿ ਮਤਲਬ ਜਿਹੜੇ ਚਾਰ ਫੜੇ ਆ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤਾਂ ਨਹੀਂ ਕਰਦੇ ਜਿਹੜਾ ਇੱਕ ਹੈ ਉਹ ਨਟ ਬੋਲਟ ਦੀ ਫੈਕਟਰੀ ਚ ਕੰਮ ਕਰਦਾ ਹੈ ਐਮਰਿਟ ਬੈਕਗਰਾਉਂਡ ਕੀ ਹੈ ਸਰ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਵੇਲੇ ਹੀ ਫਰਦੇ ਹੈ ਜੀ ਸਰ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਕਹਿ ਲਈਏ ਕਿ ਉਹ ਨਏ ਡਰਗ ਐਡਿਕਟਡ ਹੋਣੇ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਆਲਰੇਡੀ ਚਾਰ ਮੁਕਦਮੇ ਦਰਜ ਹੈਗੇ ਆ ਸਨਾਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਹੈ ਸਰ ਇਹ ਬੇਸਿਕਲੀ ਤਾਂਪੋ ਵਾਲੇ ਲੁੱਟੇ ਮੰਤ ਲੁੱਟ ਕੇ ਵਕ ਵਕ ਲੁੱਟੇ ਨਹੀਂ ਵਕ ਵਕ ਥਾਵਾਂ ਤੇ ਲੁੱਟੇ ਆ ਉਹ ਅਸੀਂ ਰਿਕਵਰ ਕੀਤੇ ਇਹਨਾਂ ਕੋਲ ਸਰ ਸੇਰੀ ਨੌਕਰੀ ਕਰਦਾ ਸੀ ਨਾ ਆਪ ਨੂੰ ਲੁੱਟ ਕੇ ਕਰਦਾ ਸੀ ਇਹ ਤਾਂ ਦਿਨ ਦੇ ਟਾਈਮ ਦੀ ਹੈ ਜੀ ਮਰ ਕੇ ਵੱਡਾ ਕੁਝ ਕਹਿ ਰਹੇ ਫੈਕਟਰੀ ਦੀ ਜੌ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁੰਦਾ ਤੇ ਕਈ ਵਾਰੀ ਰਾਤੀ ਵੀ ਜਿਹੇ ਮੋਬਾਈਲ ਉਧਦੇ ਸੀ ਫੇ ਕੀ ਕਰਦੇ ਸੀ ਮੋਬਾਈਲ ਉਹਨਾਂ ਦਾ ਹਾਲੇ ਤੱਕ ਅਸੀਂ ਇਹਨਾਂ ਨੂੰ ਕੀਤਾ ਹਾਲੇ ਤੱਕ ਅਸੀਂ ਰਿਕਵਰ ਕੀਤੇ 10 ਮੋਬਾਈਲ ਤੇ ਹਾਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਅਸੀਂ ਤੁਹਾਨੂੰ ਦੱਸਾਂ ਉਹ ਹਾਲੇ ਅਸੀਂ ਚੈੱਕ ਕਰਾਂਗੇ ਮੈਡੀਕਲ ਹਾਲੇ ਕੋਈ ਖਾਸ ਏਰੀਆ ਟਾਰਗੇਟ ਕਰਦੇ ਹਾਂ ਕਿ ਇਹਨਾਂ ਨੇ ਆਸਟ੍ਰੇਲੀਆ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ ਸੁਲਤਾਨਵਿੰਡ ਏਰੀਆ ਤੇ ਸੀ ਡਿਵੀਜ਼ਨ ਏਰੀਆ ਹੈ ਥੋੜਾ ਟਾਰਗੇਟ ਕਰਦੇ ਰਹਿਣ ਵਾਲੇ ਦਾ ਟੋਟਲ ਕਿੰਨੇ ਵਿਅਨੇ ਹੈਗੇ ਸੀ ਟੋਟਲ 4 ਜਨੇ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਸਾਰੇ ਇੱਥੇ ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰਸ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲੇ ਕਿ 5-7 ਵਾਰਦਾਤਾਂ ਕਰ ਚੁੱਕੇ ਉਹ ਤਾਂ ਹਾਲੇ ਵਿਦਾਊਟ ਨੰਬਰ ਮਿਲੇ ਹਾਲੇ ਸੇ ਡੀਟੀ ਆਫਿਸ ਤੋਂ ਵੈਰੀਫਾਈ ਕਰਾ ਮੰਗੇ ਗੈਂਗ ਸੀ ਆਪਸ ਵਿੱਚ ਮਿਲ ਕੇ ਇਹ ਵਾਰਦਾਤ ਕਰਦੇ ਸੀ ਕਿ ਅਡਲ ਕਰ ਦਿੰਦੇ ਇਹਨਾਂ ਗੈਂਗ ਹੈਗੇ ਜੀ 4 ਜਨੇ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ ਸਰ ਕਿੰਨੇ ਲੰਬੇ ਸਮੇਂ ਤੋਂ ਇਕੱਠੇ ਕਰ ਰਹੇ ਕੰਮ ਚ ਉਹ ਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਤੇ ਪੁੱਛ ਗਏ ਕਰਾਂਗੇ ਕਿ ਲੋਕ ਹੋ ਸਕਦੇ ਨਾ ਤੇ ਨਾਮ ਤਾਂ ਕਿਤੇ ਹੋ ਸਕਦੇ ਕੋਈ ਸਾਹਮਣੇ ਆਇਆ ਜੀ ਕੋਈ ਮੋਬਾਈਲ ਖੋ ਕੇ ਵੇਚਦੇ ਕਿਤੇ ਸੀ ਨਹੀਂ ਹਲੇ ਤਾਂ ਇਟ ਇਜ਼ ਟੂ अर्ਲੀ ਟੂ ਕਮੈਂਟ ਸਰ ਜਿਹੜੇ ਮੋਬਾਈਲ ਨੇ ਰਿਕਵਰ ਕੀਤੇ ਆ ਇਹਨਾਂ ਦੀਆਂ ਕੰਪਲੇਨਸ ਆਲਰੇਡੀ ਫਾਇਰ ਹੈ ਜਾਂਦੇ ਥਾਣੇ ਦੇ ਵਿੱਚ ਹਾਂਜੀ ਇਹਨਾਂ ਦੀ ਕੰਪਲੇਂਟਸ ਹੈਗੇ ਤੁਸੀਂ ਕਹਿੰਦੇ ਪੰਜ ਸੱਤ ਦਾ ਵਾਦਾ ਤਾਂ 10 ਮੋਬਾਈਲ ਰਿਕਵਰ ਆ ਨਹੀਂ ਕਈ ਵਾਰੀ ਦੋ ਵੀ ਹਲੇ ਜਿਹੜੀ ਸਾਨੂੰ ਪਤਾ ਚੱਲਿਆ ਹੈ ਹਲੇ ਪੰਜ ਸੱਤ ਕੰਪਲੇਂਟਸ ਬਾਰੇ ਪਤਾ ਚੱਲੇ ਹਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤੇ ਹੋਰ ਵੀ ਹਾਲੇ ਅਸੀਂ ਹਲੇ ਕਵੈਰੀਫਾਈ ਕਰਾਂਗੇ ਤਾਂ ਸਰ ਮੌਜੂਦਾਨਾਂ ਨੂੰ ਦੱਸਿਆ ਨਹੀਂ ਕਿ ਆ ਮੋਟਰਸਾਈਕਲ ਕਿਤਾ ਜੀ ਨਹੀਂ ਹਲੇ ਵਿਦਾਊਟ ਨੰਬਰ ਹੈ ਹਲੇ ਇਹਨਾਂ ਨੇ ਦੱਸਿਆ ਵੀ ਕੁਝ ਸਰ ਅਕਸਰ ਦੇਖਦੇ ਆਂ ਇਹ ਇਸਕਮਾਵਾ ਲੁੱਟਾਗਵਾਵਾ ਨੌਜਵਾਨ ਪੀੜੀ ਜ਼ਿਆਦਾ ਹੁੰਦੀ ਹੈ 19 20 ਸਾਲ ਜਿਆਦਾ ਉਮਰ ਨਹੀਂ ਦੇ ਤੋ ਕੀ ਅਪੀਲ ਕਰਨੀ ਚਾਹੁੰਦੇ ਹੋ ਜਾਂ ਤਾਂ ਡਰਗ ਅਡਿਕਟਿਡ ਹੁੰਦੀ ਹੈ ਜਾਂ ਇਸਕਮਾਵਾ ਨੌਜਵਾਨ ਪੀੜੀ ਜ਼ਲਦੀ ਹੁੰਦੀ ਹੈ ਅਪੀਲ ਤਾਂ ਮੈਂ ਹੀ ਕਰੂੰਗਾ ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਬੇਟੇ ਬੇਟੀਆਂ ਦਾ ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ એનર્ਜੀ ਲਾਨ ਪੜ੍ਹਾਈ ਲਿਖਾਈ ਵੱਲ ਲਾਨ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮੋਨੀਟਰ ਇਹਨਾਂ ਨੂੰ ਮੋਨੀਟਰ ਕਰਕੇ ਰੱਖਣਾ ਠੀਕ ਹੈ ਠੀਕ